ਹੈਲੋ ਡੀਅਰ ਫਰੈਂਡਸ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਆਪ ਜੀ ਦੇ YouTube channel Gurbani Zone ਵਿੱਚ। ਮੈਂ ਆਪਣੇ ਦਿਲ ਦੀਆਂ ਗੱਲਾਂ ਦੇ ਵਿੱਚ ਅੱਜ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ ਜੋ ਹੈਗੀ ਆ ਹੱਸਣ ਵਾਲਾ। ਤਾਂ ਉਹਦੇ ਵਾਸਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਜੋ ਹੱਸਣ ਵਾਲੇ ਹੁੰਦੇ ਆ ਨਾ, ਉਹਨਾਂ ਨੂੰ ਉਹਨਾਂ ਹੰਝੂਆਂ ਦਾ ਮਤਲਬ ਪਤਾ ਹੁੰਦਾ ਹੈ, ਇਸ ਲਈ ਤਾਂ ਉਹ ਦੂਜਿਆਂ ਨੂੰ ਹਸਾਉਂਦੇ ਆ। ਤੁਸੀਂ ਤੁਸੀਂ ਕਿਸੇ ਵੀ ਹੱਸਣ ਵਾਲੇ ਨੂੰ ਦੇਖੋਗੇ ਨਾ, ਉਹ ਇਸ ਲਈ ਨਹੀਂ ਹੱਸਦੇ ਕਿ ਉਹ ਛਿਛੋਰੇ ਹੁੰਦੇ ਆ, ਬਦਤਮੀਜ਼ ਹੁੰਦੇ ਆ, ਮਸਤੀ ਵਾਲੇ ਹੁੰਦੇ ਆ। ਨਹੀਂ, ਉਹਨਾਂ ਦੇ ਅੰਦਰ ਇੰਨੇ ਦੁੱਖ ਆ ਜਾਂਦੇ ਆ ਨਾ ਕਿ ਉਹ ਮੁਕਾਬਲਾ ਕਰਦੇ ਕਰਦੇ ਹਾਰ ਜਾਂਦੇ ਆ। ਫਿਰ ਉਹ ਕਹਿੰਦੇ ਆ ਕਿ ਚਲੋ ਛੱਡੋ ਯਾਰ, ਹੁਣ ਮੈਂ ਦੂਜਿਆਂ ਨੂੰ ਤਾਂ ਖੁਸ਼ ਰੱਖ ਲਵਾਂ, ਮੇਰੇ ਅੰਦਰ ਜੋ ਹੈ ਉਹ ਹੈ। ਤਾਂ ਫਰੈਂਡਸ, ਇਹ ਸੀ ਅੱਜ ਮੇਰੇ ਦਿਲ ਦੀਆਂ ਗੱਲਾਂ ਤੁਹਾਡੇ ਨਾਲ। ਕਿਹੋ ਜਿਹੀਆਂ ਲੱਗੀਆਂ, ਆਪਣੀ ਰਾਏ ਕਮੈਂਟ ਵਿੱਚ ਦੱਸਿਓ ਔਰ ਮਿਲਦੇ ਇੱਕ ਨਵੇਂ ਵੀਡੀਓ 'ਚ ਨਵੇਂ ਦਿਲ ਦੀਆਂ ਗੱਲਾਂ ਦੇ ਨਾਲ। ਵੀਡੀਓ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।